ਵਾਰ ਕਰਕੇ ਲੈ ਗਿਆ ਬੱਚੇ ਨੂੰ, ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ। ਉਹਦੇ ਕਾਫੀ ਉਹ 50 ਸਾਲ ਦਾ ਉਹ। ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾਬੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਬੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ, ਉਹਨਾਂ ਨੂੰ ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਪ੍ਰੇਮੀ ਆ ਉਹ।
ਇਹ ਦਵਾ ਧਮਕਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ ਹੈ ਕੱਢ ਕੇ, ਮੁੜ ਕੇ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ। ਹੁਣ ਇਹ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ, ਨਾਲ ਦਾਅ ਚੱਕੀ ਫਿਰਦਾ ਇਹ। ਜੇ ਕੋਈ ਗੱਲਬਾਤ ਸੀ ਤਾਂ ਸਾਡੇ ਨਾਲ ਘਰੇ ਬਹਿ ਕੇ ਕੋਈ ਨਿਬੇੜ ਲੈਂਦਾ।
ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਵਿਦਇਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ। ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ, ਤਾਂ ਉਹ।
ਕੀ